ਹਾਂਜੀ, ਅੱਜ ਆਪਾਂ ਤੁਹਾਨੂੰ ਪਹਿਲਾ ਵਲੌਗ ਆਪਣਾ ਤੇ ਆਪਣਾ ਘਰ ਦਿਖਾਉਣ ਜਾ ਰਹੇ ਹਾਂ। ਭੈਣ ਦੇ ਘਰੇ ਆਏ ਹਾਂ ਆਪਾਂ ਤੇ ਪਹਿਲਾਂ ਤਾਂ ਤੁਹਾਨੂੰ ਇਹ ਭਾਣਜਾ ਦਿਖਾ ਦਈਏ, ਚਾਹ ਪੀ ਜਾਂਦਾ। ਇਹ ਵਿਚਾਰਾ ਸਾਰਾ ਦਿਨ ਚਾਹ ਹੀ ਪੀ ਜਾਂਦਾ ਰਹਿੰਦਾ। ਤੇ ਆਹ ਮੇਰੀ ਭਾਣਜੀ, ਇਹ ਫੋਨ ਹੀ ਦੇਖੀ ਜਾਂਦੀ ਰਹਿੰਦੀ ਆ। ਤੇ ਉਹ ਆਪਣਾ ਰਿਸ਼ਤੇਦਾਰ, ਉਹ ਫਿਰਦਾ ਵਿਚਾਰਾ ਕਹੀ ਲੈ ਕੇ। ਉਹ ਭੈਣ ਆਈ ਜਾਂਦੀ ਆ, ਉਹ ਵਿਚਾਰੇ ਬਾਹਰੋਂ ਆਏ ਆ ਖੇਤ ਬੰਨੀਓਂ ਤੇ ਉਹ ਆਈ ਜਾਂਦੀ ਆ ਭੈਣ, ਉਹ ਵੀ ਹੁਣ ਆ ਕੇ ਚਾਹ ਭਾਲਣਗੇ ਮੈਨੂੰ ਲੱਗਦਾ। ਤੇ ਆਹ ਵਿਚਾਰਾ ਦੇਖੋ, ਸਾਰਾ ਦਿਨ ਚਾਹ ਹੀ ਪੀ ਜਾਂਦਾ ਰਹਿੰਦਾ ਗਾ। ਕੁਛ ਖਾਣਾ ਤੇ ਨਾਲ ਹੈ? ਭੁਜੀਆ। ਭੁਜੀਆ ਉਹ ਅੰਦਰੋਂ ਲਿਆ ਕੇ ਦੇ, ਉੱਥੇ ਪਿਆ ਗਾ। ਲਿਆ ਦੇ ਜਿਹੜਾ ਉਹਨਾਂ ਨੂੰ ਖਵਾ ਕੇ ਰਿਸ਼ਤੇਦਾਰ। ਤੇ ਆਹ ਆਪਣੀ ਭੈਣ ਆ ਗਈ। ਇੱਧਰੋਂ ਦਿਖਾਉਣੇ ਆਪਾਂ, ਘਰ ਵੀ ਦਿਖਾਵਾਂਗੇ ਆਪਣਾ ਤੁਹਾਨੂੰ। ਉਹ ਆਪਣਾ ਰਿਸ਼ਤੇਦਾਰ ਆ।
ਮੇਰੇ ਵਾਲੇ ਤੇ ਬਣਾ ਵੀਡੀਓ।
ਹਾਂ, ਤੇਰੇ ਵਾਲੇ ਤੇ ਵੀ ਬਣਾਉਣੇ। ਆਪਾਂ ਬਾਹਰੋਂ ਵੀ ਦਿਖਾਉਣੇ ਆ ਤੁਹਾਨੂੰ। ਆਹ ਆਪਣਾ ਪਰਿਵਾਰ ਆ, ਭੈਣ ਹੋਰੀ ਆ। ਤੇ ਪਹਿਲਾ ਵਲੌਗ ਆ ਆਪਣਾ, ਜਿੱਥੋਂ ਤੱਕ ਵੀ ਵੀਡੀਓ ਜਾਊ ਬਈ, ਪਹਿਲੇ ਨੰਬਰ ਤੇ ਤਾਂ ਆਪਾਂ ਇਹ ਕਹਿੰਦੀ ਆ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਇਹੋ ਜਿਹੇ ਟੌਪਿਕ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਣਗੇ। ਤੇ ਆਪਾਂ ਅੱਗੇ ਆਪਾਂ ਘਰ ਦਿਖਾ ਦਈਏ ਬਾਹਰ, ਫਰੰਟ ਕੈਮ ਆਪਣਾ ਫਰੰਟ ਆ ਗਿਆ। ਤੇ ਇੱਧਰ ਵੀ ਦਿਖਾਉਣੇ ਆਪਾਂ ਤੁਹਾਨੂੰ। ਇਹ ਇੱਧਰ ਵੀ ਆਪਣਾ ਘਰ ਆ। ਉਹ ਕੁੱਕੜ ਫਿਰ ਰਹੇ ਆ ਮਗਰ, ਉਹ ਦੇਖੋ। ਕੁੱਕੂ ਕੁੱਕੂ। ਇੱਧਰ ਵੀ ਦਿਖਾ ਦਈਏ ਤੁਹਾਨੂੰ। ਆਹ ਵੀ ਫਿਰਦੇ ਆ ਨਿੱਕੇ ਨਿੱਕੇ ਚੂਚੇ। ਚੂਚੇ ਕਿੱਧਰ ਗਏ? ਇਹ ਸੰਗਦੇ ਆ ਚੂਚੇ, ਪਰਾਂ ਨੂੰ ਭੱਜ ਜਾਂਦੇ, ਵੀਡੀਓ ਨਹੀਂ ਬਣਾਉਂਦੇ। ਇੱਧਰ ਵੀ ਆਪਣੀ ਲੋਕੇਸ਼ਨ ਦਿਖਾ ਦਈਏ ਤੁਹਾਨੂੰ। ਇੱਧਰ ਬੱਕਰੀ ਵੀ ਬੰਨ੍ਹੀ ਖੜ੍ਹੀ ਆ। ਤੇ ਹੁਣ ਤੁਹਾਨੂੰ ਕੀ ਦਿਖਾਈਏ? ਆਹ ਦੇਖੋ, ਇਹ ਆਪਣਾ ਸਾਰਾ ਘਰ ਦੀ ਲੋਕੇਸ਼ਨ ਤੇ ਪਹਿਲਾ ਵਲੌਗ ਆਪਣਾ। ਤੇ ਹਰ ਰੋਜ਼ ਆਪਾਂ ਵਲੌਗ ਬਣਾਇਆ ਕਰਾਂਗੇ, ਰਿਐਲਿਟੀ ਆਪਣੇ ਜੋ ਦਿਖਾਤੀ, ਤੇ ਆਪਾਂ ਅੱਗੇ ਦੀ ਲੋਕੇਸ਼ਨ ਵੀ ਦਿਖਾਵਾਂਗੇ। ਆ ਲਓ, ਆਪਣਾ ਆ ਗਏ ਵਾਪਸ ਘਰੇ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਵੱਧਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।